ਹਲਕਾ ਘਨੌਰ ਦੇ ਕਿਸਾਨੀ ਮੁੱਦੇ ਦੇ ਨਾਲ ਜੁੜਿਆ ਹੋਇਆ ਜੋ ਵਿਸ਼ਾ, ਧਰਨੇ ਦੇ ਵਿੱਚੋਂ ਕੁਝ ਕਿਸਾਨ ਵੀਰਾਂ ਦਾ ਸਾਡਾ ਜਿਹੜਾ ਸਮਾਨ ਉਹ ਖੱਬੇ ਸੱਜੇ ਹੋ ਗਿਆ। ਉਹ ਵੱਖ-ਵੱਖ ਪਿੰਡਾਂ ਦੇ ਵਿੱਚੋਂ ਵੱਖ-ਵੱਖ ਜਥੇਬੰਦੀਆਂ ਦੇ ਲੋਕਾਂ ਨੇ ਵੀ ਤੇ ਕੁਝ ਸ਼ਰਾਰਤੀ ਅਨਸਰਾਂ ਨੇ ਵੀ, ਕਈਆਂ ਨੇ ਸ਼ਰਾਰਤ ਕੀਤੀ, ਕਈਆਂ ਨੇ ਇਨਸਾਫ ਕੀਤਾ। ਤੇ ਮੈਂ ਪਰ ਕੋਈ ਪਾਰਟੀਬਾਜ਼ੀ ਵਾਲੀ ਜਾਂ ਦੂਜੀ ਗੱਲ ਨਹੀਂ ਕਰਨੀ, ਮੈਂ ਸਿਰਫ ਇੰਨੀ ਬੇਨਤੀ ਕਰਨੀ ਵੀ ਅਸੀਂ ਇਹ ਸ਼ੰਭੂ ਬਾਜਵਾ ਢਾਬਾ ਦੇ ਉੱਤੇ ਬੈਠ ਕੇ ਜਦੋਂ 13 ਮਹੀਨੇ ਧਰਨਾ ਚੱਲਦਾ ਰਿਹਾ ਤੇ ਪਹਿਲਾਂ ਵੀ ਇੱਥੇ ਬੈਠੇ ਸੀ, ਇਹ ਸਾਰਿਆਂ ਨੂੰ ਲੋਕਾਂ ਨੂੰ ਪਤਾ ਜਿਹੜੇ ਮਾਝੇ ਤੋਂ, ਦੁਆਬੇ ਤੋਂ, ਸਾਰੇ ਕਿਤੋਂ ਆਉਂਦੇ ਸੀ। ਬਾਜਵੇ ਢਾਬੇ ਤੋਂ ਪਾਣੀ ਦੀ ਸੇਵਾ, ਲੰਗਰ ਦੀ ਸੇਵਾ ਚੱਲਦੀ ਰਹੀ। ਚਲੋ, ਕਈ ਵਾਰੀ ਕੋਈ ਜਾਣੇ ਅਣਜਾਣੇ ਗਲਤੀਆਂ ਵੀ ਹੁੰਦੀਆਂ। ਮੈਨੂੰ ਐਂ ਲੱਗਦਾ ਵੀ ਜਿਹੜਾ ਇਹ ਮੇਰੇ ਸ਼ਬਦ ਜਿਹੜਾ ਨਾਂ ਨਾਲ ਜੋੜਿਆ ਗਿਆ, ਜੇ MLA ਨਾ ਹੁੰਦੇ ਤੇ ਨਹੀਂ ਸੀ ਹੋਣਾ, ਕਿਉਂਕਿ ਦੁਨੀਆ ਦੇ ਵਿੱਚ ਕਬੱਡੀ ਦੇ ਨਾਂ ਨਾਲ ਘਨੌਰ ਜਾਣਿਆ ਗਿਆ। MLA ਤਾਂ ਬਾਅਦ ਦੀ ਗੱਲ ਹੈ, MLA ਤਾਂ ਆਪਾਂ ਬਾਅਦ ਚ ਬਣੇ। ਸੋ ਕਬੱਡੀ ਪਲੇਅਰ ਵੀ ਸੀਗੇ, ਅੱਜ ਵੀ ਆ, ਹਮੇਸ਼ਾ ਸੇਵਾ ਕਰਦੇ। ਉਹਨਾਂ ਨੂੰ ਵੀ ਮੈਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਦਾ ਸਮਾਨ ਗੁੰਮ ਹੋਇਆ, ਮਿਸ ਹੋਇਆ, ਘੱਟ ਹੈ, ਥਾਣਿਆਂ ਦੇ ਵਿੱਚ ਜਿਹੜੀਆਂ FIRਆਂ ਦਰਜ ਕਰ ਦਿੱਤੀਆਂ ਗਈਆਂ ਨੇ। ਖੇੜੀ ਗੰਡਿਆਂ ਵੀ ਦਰਜ ਕੀਤੀ ਆ, ਘਨੌਰ ਵੀ ਦਰਜ ਕੀਤੀ ਆ। 26 ਨੰਬਰ FIR ਜਿਹੜੀ ਘਨੌਰ ਦਰਜ ਹੈ। ਉੱਥੋਂ ਦਾ ਮੁੰਡਾ ਸ਼ਾਇਦ ਟਿੰਕੂ ਸੀ, ਜਿਹਦਾ ਮੇਰੇ ਨਾਲ ਜਾਂ ਮੇਰੀ ਪਾਰਟੀ ਦੇ ਨਾਲ ਕੋਈ ਲੈਣ ਦੇਣ ਨਹੀਂ ਸੀ। ਉਹਦਾ ਆਪ ਦਾ ਕਾਰੋਬਾਰ ਹੈ, ਬੱਸਾਂ ਕਾਰਾਂ ਦਾ ਕੋਈ ਵਰਕਸ਼ਾਪ ਹੈ, ਉਹ ਪਰ ਹੁਣ ਗੁੰਮ ਹੈ, ਕਈ ਦਿਨ ਹੋ ਗਏ ਲੱਭਿਆ ਨਹੀਂ ਅਜੇ। ਤੇ ਪੁਲਿਸ ਲੱਭ ਲੇਗੀ, ਕੋਈ ਗੱਲ ਨਹੀਂ, ਲੱਗੀ ਆ, ਇੰਸਪੈਕਟਰ ਸਾਹਿਬ ਸਿੰਘ ਗਿਆ ਹੋਇਆ। ਤੇ ਮੈਂ ਅੱਜ ਕਹਿਣਾ ਵੀ ਜਿਹੜੀ ਸਾਡੀ 11 ਮੈਂਬਰੀ ਕਮੇਟੀ ਆ, ਜਿਹਦੇ ਵਿੱਚ ਇੰਦਰਜੀਤ ਸਿੰਘ ਸਿਆਲੂ, ਫੋਨ ਨੰਬਰ 99150 07446, ਬਾਜਵਾ ਢਾਬੇ ਵਾਲੇ ਗੁਰਪ੍ਰੀਤ ਸਿੰਘ ਜੀ ਬਾਜਵਾ, 98 888 01994, 884, 99884 01994, ਗੁਰਤਾਜ ਸਿੰਘ ਸੰਧੂ, 98149 62629, ਸਹਿਜਪਾਲ ਸਿੰਘ ਲਾਡਾ, 8305 000043। ਮਲਕੀਤ ਸਿੰਘ ਜੀ ਉਕਸੀ ਸਰਪੰਚ ਸਾਹਿਬ ਕਿਸਾਨ ਆਗੂ, 98557 83300। ਬਰਿੰਦਰ ਸਿੰਘ ਜੀ ਬਿੱਟੂ ਕਿਸਾਨ ਆਗੂ ਗਦਾਪੁਰ ਤੋਂ ਸਾਡਾ ਭਰਾ, 98885 34562। ਦਵਿੰਦਰ ਸਿੰਘ ਭੰਗੂ ਕੁੱਤਾਖੇੜੀ ਤੋਂ, 98722 24023। ਸਤਿੰਦਰ ਸਿੰਘ ਜੀ ਦੜਵਾ ਸਰਪੰਚ ਸਾਹਿਬ, 76588 28124, 28129 ਜੀ। ਬਿੰਦਰ ਸਿੰਘ ਜੀ ਸਰਪੰਚ ਸਾਹਿਬ ਗਦਾਪੁਰ ਕਿਸਾਨ ਆਗੂ, 94172 68699। ਸੋ 11 ਮੈਂਬਰੀ ਜਿਹੜੀ ਕਮੇਟੀ ਬਣਾਈ ਗਈ ਹੈ। ਜੇ ਕਿਸੇ ਵੀ ਭਰਾ ਨੂੰ ਬਾਹਰੋਂ ਅੰਦਰੋਂ ਆਉਂਦਿਆਂ ਕੋਈ, ਕਈ ਵਾਰੀ ਸਾਨੂੰ ਪਤਾ ਲੱਗ ਜਾਂਦਾ ਵੀ ਫਲਾਣੇ ਘਰ ਦੇ ਵਿੱਚ ਕੋਈ ਸਮਾਨ ਪਿਆ, ਕੋਈ ਦਿੱਕਤ ਆਉਂਦੀ ਆ, ਪਰੇਸ਼ਾਨੀ ਆਉਂਦੀ ਆ। ਮੇਰਾ ਆਪਣਾ ਨੰਬਰ 81928 00001। ਤੁਹਾਨੂੰ ਕੋਈ ਸਮਾਨ ਕਲੈਕਟ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ, ਤੁਸੀਂ ਕਮੇਟੀ ਦੀ ਮਦਦ ਲੈ ਸਕਦੇ ਹੋ, ਪੁਲਿਸ ਦੀ ਮਦਦ ਲੈ ਸਕਦੇ ਹੋ। ਸੋ ਮੈਂ ਬੇਨਤੀ ਕਰਦਾ ਵੀ ਆਪਾਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਪਾਰਟੀ ਨਹੀਂ, ਇਹ ਸਾਂਝਾ ਸਾਡਾ ਮੁੱਦਾ, ਘਨੌਰ ਦਾ ਸਾਡਾ ਮੁੱਦਾ, ਪੁਆਧ ਦਾ ਇੱਕ ਮੁੱਦਾ, ਆਪਾਂ ਇਹਨੂੰ ਬਦਨਾਮੀ ਵਾਲੇ ਪਾਸੇ ਜਾਂ ਦੂਜੇ ਪਾਸੇ ਨਾ ਲੈ ਕੇ ਜਾਈਏ। ਆਪਾਂ ਜਿਹੜੇ ਕਿਸਾਨਾਂ ਦਾ ਕੋਈ ਸਮਾਨ ਜਿਹੜਾ ਗੁੰਮ ਹੋਇਆ, ਮਿਸ ਹੋਇਆ, ਉਹਨਾਂ ਦੇ ਘਰਾਂ ਤੱਕ ਜਿਹੜਾ ਪਹੁੰਚ ਜੇ। ਜਿਨ੍ਹਾਂ ਦੇ ਕੋਲੇ ਹੈਗਾ ਸਮਾਨ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭਾਈ, ਆਪਣੇ ਸੰਬੰਧਿਤ ਥਾਣੇ ਦੇ ਵਿੱਚ ਜਾਂ ਸਾਡੀ ਕਮੇਟੀ ਦੇ ਕਿਸੇ ਮੈਂਬਰ ਦੇ ਨਾਲ ਗੱਲ ਕਰਕੇ ਉਹ ਸਮਾਨ ਜਿਹੜਾ ਸੁਰੱਖਿਅਤ, ਹਿਫਾਜ਼ਤ, ਜਿਵੇਂ ਤੁਸੀਂ ਆਪਣੇ ਸਮਾਨ ਦੀ ਰਾਖੀ ਕਰਦੇ ਹੋ, ਉਵੇਂ ਕਿਸਾਨਾਂ ਦੇ ਜਿਹੜੇ ਉਹ ਸਮਾਨ ਦੀ ਰਾਖੀ ਕਰੋ। ਇਹ ਮੇਰੀ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਅਪੀਲ ਆ, ਬੇਨਤੀ ਹੈ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਹੜੀ ਲੋਅਰ ਸਿੰਪਲੇ ਦੇ ਵਿੱਚੋਂ ਵੀ ਜਿਹੜੇ ਘਰ ਹੈਗੇ ਆ ਜਾਂ ਟਰਾਲੀ ਵਰਕਸ਼ਾਪ ਹੈਗੀ ਹੈ, ਜਿਹੜੇ ਗੁਰਲਾਲ ਜੀ ਘਨੌਰ ਵਾਲੇ ਹੈਗੇ MLA, ਉਹਨਾਂ ਦਾ ਹੈਗੇ, ਇਹਦੇ ਬਾਰੇ ਕੀ ਕਹਿਣਾ?
ਲੋਕਾਂ ਦਾ ਕਹਿਣਾ ਕਿ ਗੁਰਲਾਲ ਘਨੌਰ ਦਾ ਮਕਾਨ ਹੈ।
ਮੇਰੀ ਤਾਂ ਹੱਥ ਜੋੜ ਕੇ ਇੱਕ ਬੇਨਤੀ ਹੈ ਭਰਾਵੋ, ਨਾ ਤਾਂ ਮੇਰੀ ਕੋਈ ਵਰਕਸ਼ਾਪ ਆ, ਪਹਿਲੀ ਗੱਲ, ਤੁਸੀਂ ਘਨੌਰ ਦੇ ਜੰਮਪਲ ਹੋ, ਤੁਸੀਂ ਮੇਰੇ ਸਾਰੇ ਭਰਾ ਹੋ। ਮੇਰੀ ਕੋਈ ਵਰਕਸ਼ਾਪ ਘਨੌਰ, ਅੰਬਾਲੇ, ਰਾਜਪੁਰੇ, ਕਿਤੇ ਹੋਰ ਪੂਰੇ ਪੰਜਾਬ 'ਚ ਲੱਭ ਜੇ, ਉਹਦਾ ਮੈਂ ਦੇਣਦਾਰ ਹੋਵਾਂਗਾ। ਨੰਬਰ 2, ਜਿਹੜਾ ਉਹ ਮੁੰਡਾ ਟਿੰਕੂ ਆ, ਉਹਦੇ ਨਾਲ ਮੇਰੀ ਕੋਈ ਕਦੇ ਕਿਸੇ ਵਿਸ਼ੇ ਤੇ ਕੋਈ ਸਾਂਝ ਹੋਵੇ, ਉਹਦਾ ਵੀ ਮੈਂ ਦੇਣਦਾਰ ਹਾਂ। ਤੁਸੀਂ ਤਿੰਨ ਕਹਿੰਦੇ ਹੋ, ਮੈਂ ਕਹਿੰਦਾ ਤਿੰਨ ਛੱਡੋ, ਜੋ ਤੁਸੀਂ ਕਹਿ ਦਿਓਗੇ ਹਲਕੇ ਵਾਲੇ, ਇਲਾਕੇ ਵਾਲੇ ਵੀ ਹਾਂ ਗੁਰਲਾਲ ਦੀ, ਮੈਂ ਤੁਹਾਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰੇ ਕਰਕੇ, ਠੀਕ ਹੈ, ਮੈਂ ਦੂਜੀਆਂ ਪਾਰਟੀਆਂ ਕਰਕੇ ਨਹੀਂ ਕਹਿੰਦਾ, ਮੇਰੇ ਕਰਕੇ ਅਗਰ ਘਨੌਰ ਦਾ ਕਿਸੇ ਚੀਜ਼ ਦੇ ਨਾਲ ਸਿਰ ਨੀਵਾਂ ਹੋ ਗਿਆ ਤਾਂ ਉਹਦਾ ਮੈਂ ਦੁਨੀਆ ਦਾ, ਤੁਹਾਡਾ ਇਲਾਕੇ ਦਾ ਦੇਣਦਾਰ।
ਤੁਹਾਨੂੰ ਕੀ ਲੱਗਦਾ ਵੀ ਸਿਆਸੀ ਤੌਰ ਤੇ ਬਦਨਾਮ ਕਰਨ ਕਰਕੇ ਇਹ ਬਣਾਈ ਗਈ ਹੈ?
ਮੈਂ ਹੁਣ ਕੀ ਕਵਾਂ, ਹੁਣ ਫਿਰ ਮੁੱਦਾ ਨਾ ਦੂਜੇ ਪਾਸੇ ਨੂੰ ਚਲਾ ਜਾਣਾ ਵੀ ਗੁਰਲਾਲ ਆਪਦੀਆਂ ਸਫਾਈਆਂ ਦਿੰਦਾ। ਮੈਂ ਤੁਹਾਨੂੰ ਇੱਕ ਗੱਲ ਨਿਬੇੜਤੀ ਵੀ ਜੇ ਕਿਸੇ ਘਟਨਾਕ੍ਰਮ ਦੇ ਵਿੱਚ ਮੇਰਾ ਲੈਣ ਦੇਣ ਹੋਵੇ, ਜੋ ਸੰਗਤ ਸੇਵਾ ਲਾ ਦੇਗੀ ਮੈਂ ਤੁਹਾਡਾ ਦੇਂਦਾ। ਅੱਜ ਵੀ, ਕੱਲ ਵੀ, ਪਰਸੋਂ ਵੀ। ਯਾਰ, ਪਰਮਾਤਮਾ ਦੀ ਇੰਨੀ ਰਹਿਮਤ ਹੈ ਕਿ ਆਵਾਜ਼ ਮਾਰੀਏ, ਚਾਹੇ ਜੋ ਮਰਜ਼ੀ ਇਕੱਠਾ ਕਰ ਲਈਏ, ਜੋ ਮਰਜ਼ੀ ਕਹਿ ਦੋ ਜੀ, ਸਾਰੀ ਦੁਨੀਆ ਜਾਣਦੀ ਹੈ, ਇੰਗਲੈਂਡ, ਕੈਨੇਡਾ, ਅਮਰੀਕਾ, ਆਪਾਂ ਕਬੱਡੀ ਖੇਡੀ ਹੈ। ਆਪਾਂ ਜੇ ਮੈਨੂੰ ਐਂ ਲੱਗਦਾ ਵੀ ਜੇ ਸ਼ਾਇਦ ਮੈਂ ਕਬੱਡੀ ਪਲੇਅਰ ਹੁੰਦਾ, ਇਹ ਨਾ ਹੁੰਦਾ, ਤੇ ਫਿਰ ਸਿਆਸੀ ਪਾਰਟੀਆਂ, ਇਹਦਾ ਮਤਲਬ ਇੱਕ ਗੱਲ ਤਾਂ ਤੈਅ ਹੈ ਵੀ ਤੁਹਾਡੇ ਭਰਾ 'ਚ ਇੰਨਾ ਕੁ ਦਮ ਤਾਂ ਹੈਗਾ ਵੀ ਹੁਣ ਪੰਜਾਬ ਲੈਵਲ ਤੇ ਜਿਹੜੇ ਬੰਦੇ ਕੱਲ ਕਹਿੰਦੇ ਸੀ ਵੀ ਇਹ MLA ਨਹੀਂ ਬਣ ਸਕਦਾ, ਹੁਣ ਮੈਨੂੰ ਲੱਗਦਾ ਉਹਨਾਂ ਨੂੰ ਅਗਲੀ ਵੀ ਚਿੰਤਾ ਵੀ ਅੱਗਾ ਵੀ ਕੁਝ ਨਾ ਕੁਝ ਬਣਨਗੇ। ਤਾਂ ਕਰਕੇ ਪ੍ਰੋਪੋਗੰਡੇ, ਜਿਹੜਾ ਬੰਦਾ ਜਿੰਨਾ ਵੱਡਾ ਹੁੰਦਾ ਹੁੰਦਾ ਨਾ, ਪਬਲਿਕ ਜਿਹਨੂੰ ਜਿੰਨਾ ਸਨਮਾਨ ਦਿੰਦੀ ਹੈ, ਪਰ ਵਿਰੋਧ ਵੀ ਓਨਾ ਹੀ ਵੱਡਾ ਸਹਿਣਾ ਪੈਂਦਾ ਹੁੰਦਾ। ਸੋ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਆਪਾਂ ਕਿਸਾਨਾਂ ਨਾਲ ਖੜੀਏ। ਹਾਂ, ਘਟਨਾ ਮਾੜੀ ਹੋਈ ਹੈ, ਪਰ ਪਿੱਛੋਂ ਗੁਰਦਾਸਪੁਰ ਤੋਂ ਚੱਲੇ, ਮਾਝੇ ਤੋਂ ਚੱਲੇ, ਦੁਆਬੇ ਤੋਂ ਚੱਲੇ, ਆਪਾਂ ਲੋਕਾਂ ਦੀ ਸੇਵਾ ਕੀਤੀ ਤੇ ਪਰ ਆਪਾਂ ਏਕਤਾ ਨਾ ਹੋਣ ਕਰਕੇ ਇਹ ਸਾਰੀ ਘਟਨਾਕ੍ਰਮ, ਆਪਣੇ ਲੋਕਾਂ ਦੀ ਏਕਤਾ ਹੋਣਾ, ਇਹ ਸਾਡੇ ਘਟਨਾਕ੍ਰਮ ਹੋਈ ਹੈ। ਸੋ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਕਮੇਟੀ ਬਣ ਗਈ ਹੈ, ਆਪਾਂ ਸੇਵਾ ਕਰੀਏ। ਕੋਈ ਗੱਲ ਨਹੀਂ, ਜਿਨ੍ਹਾਂ ਨੇ ਜੋ ਕੀਤਾ ਉਹਨਾਂ ਨੂੰ ਉਹ ਮੁਬਾਰਕ, ਸਾਨੂੰ ਜੋ ਅਸੀਂ ਸੇਵਾ ਕਰਾਂਗੇ ਸਾਨੂੰ ਪ੍ਰਮਾਤਮਾ ਨੇ ਆਪੇ ਬਾਬਾ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ।